ਆ ਖਾ ਲਾ, ਸਿੱਟ ਹੀ ਨਾ ਜਾ ਹੁਣ, ਖਰਾਬ ਨਾ ਕਰ। ਖਾ ਲਾ, ਮਾਊ ਮਾਊ ਕਰ ਲੋ।
ਇਹ ਚੱਲ ਗਈ ਨਾ। ਅੱਛਾ ਵਾਹ, ਉਹ ਤਾਂ ਇੱਕ ਤੇ ਹੈ। ਉਹ ਬਸ ਸਿਰ ਢੱਕਿਓ ਭਲਾ ਕਿਹੜਾ ਪਿੱਛੇ ਮੁੜ ਮੁੜ ਕੇ ਤੇਰਾ ਦੇਖਣਾ।
ਖਾਲੀ ਹੋ, ਖਾਲੀ ਹੋ। ਆਓ ਨਹੀਂ ਜਾਦੇ।
ਉਹ ਵਾਕਿਆ ਆ ਜਾਓ ਫਿਰ ਨਾ, ਆ ਜਾਓ ਲੈ ਨਾ ਵਾਲੀ ਬਹੁਤ ਕੰਮ ਹੋਰ ਕਮਾ ਕੇ ਹਾਏ।
ਨਹੀਂ ਸ਼ਾਮ
ਮੇਰੀ ਸਮਝ ਨਹੀਂ ਆਇਆ
ਆ ਸੋ ਨੇ ਬਾਹਰ ਰੋਟੀ
ਆ ਸੂਟ ਕਿਹਦਾ ਦੀ?
ਕਿਸੇ ਦਾ ਹੀ ਆ ਸੀਣਾ ਆਇਆ।
ਮੈਂ ਸ਼ਬੂ ਆਣੀ ਕਾ ਲੱਗੀ ਨਾ ਬਾਬਾ ਇਹਨੇ
ਮਾਰਾ ਅੰਬੂਤ ਕਰਤੇ ਹਮਾਰਾ ਛੁੱਟੀ ਹੋਈ।
ਮੰਨਤ, ਅੰਦਰ ਆ ਜਾ ਪੁੱਤ, ਬਾਹਰ ਮਾਣੋ ਬਿੱਲੀ ਨੇ ਤੈਨੂੰ ਫੜ ਲੈਣਾ।
एक बार करो, जो मर्जी कर लो।
ਲਾਈਵ 'ਚ ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਜਣ ਲਾਈਵ ਨੂੰ ਲਾਈਕ ਕਰਿਓ
एक मशीन भी था था।
ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਜਿਹੜੇ ਚੈਨਲ ਤੇ ਨਵੇਂ ਬਣੇ ਹੋਏ ਨੇ।
ਚੱਲ ਤੇ ਬਣਾ ਲਈ। ਇਹ ਤੂੰ ਬਣਾਈ ਠੀਕ ਹੈ।
ਇਸ ਤੋਂ ਬਾਅਦ ਆਣੇ ਬਣਾਣਾ ਇੱਕ ਇੱਕ ਵਾਰੀ ਸਾਰੀ।
मैं तो पापा मकान है इतना नहीं कर आप करेंगे अपने लिए।
ਕੋਈ ਨਾ ਬਾਹਰ ਨਹੀਂ ਕਰਦਾ।
ज्यादा हो गया।
ਲਾਈਵ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਜਣੇ ਲਾਈਵ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਬਣੇ ਹੋਏ ਨੇ। ਆਪਾਂ ਜਿਹੜਾ ਨੈਕ ਆ ਵਿਦ ਲਾਈਨਿੰਗ ਐਦੀ ਹੀ ਅਟੈਚ ਕਰ ਦਿੱਤਾ ਹੈ। ਹੁਣ ਆਪਾਂ ਇਹਦੀ ਕਟਿੰਗ ਆ ਜਿਹੜੀ ਉਹ ਕਰ ਲੈਣੀ ਆ।
ਦੀਦੀ। ਹਾਂਜੀ ਹਾਂਜੀ ਮੰਮੀ। ਖਾ ਲਓ।
ਇੱਥੋਂ ਆਪਾਂ ਜਿਹੜੀ ਇਹਦੀ ਕਟਿੰਗ ਆ ਕਰ ਲੈਣੀ ਹੈਗੀ ਆ। ਥੋੜਾ ਥੋੜਾ ਆਪਾਂ ਮਾਰਜਨ ਛੱਡਦੇ ਹੋਏ ਜਿਹੜੀ ਆ ਕਟਿੰਗ ਉਹ ਕਰਨੀ ਆ
ਉਹ ਤੇ ਨਾ ਕਾਰ ਦਸ ਗਈ।
ਇਸ ਤਰੀਕੇ ਨਾਲ।
चार बजे नहीं।
ਠੀਕ ਆ ਜੀ। ਲਾਈਵ 'ਚ ਸਾਰਿਆਂ ਦਾ ਸਵਾਗਤ ਆ। ਸਾਰੇ ਜਣੇ ਲਾਈਵ ਲਾਈਕ ਕਰਿਓ। ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਕਰ ਲੈਣਾ ਹੈ। ਇਸ ਤਰੀਕੇ ਨਾਲ ਕਰਕੇ ਆਪਾਂ ਜਿਹੜੀ ਸਿਲਾਈ ਆ ਐਵੇਂ ਲਾਈਨਿੰਗ ਤੇ ਲਗਾਉਂਦੇ ਹੋਏ ਜਿਹੜੀ ਆ ਜਾਣਾ ਆ ਤੇ ਨੀਚੇ ਨੂੰ। ਲਾਈਵ ਦੇ ਵਿੱਚ ਸਾਰਿਆਂ ਦਾ ਸਵਾਗਤ ਆ। ਸਾਰੇ ਜਣੇ ਲਾਈਵ ਲਾਈਕ ਕਰ ਲਿਓ ਜੀ। ਇਸ ਤਰੀਕੇ ਨਾਲ ਆਪਾਂ ਜਿਹੜੀ ਆ ਸਿਲਾਈ ਲਗਾਉਣੀ ਆ। ਜਿਹੜੇ ਚੈਨਲ ਤੇ ਨਵੇਂ ਨੇ ਉਹ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ।
ਬੰਨ ਵੀ ਆਹੀ ਰਹਿੰਦੇ।
ਚੱਲ ਮੈਂ ਦੋ ਵਾਰ ਬਣਾਣੀ।
ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਆ ਸਿਲਾਈ ਉਹ ਲਗਾ ਲੈਣੀ ਆ।
ਉਹ ਕੁੜੀਆ।
ਪਹਿਲਾਂ ਆਪਾਂ ਸਿਲਾਈ ਜਿਹੜੀ ਆ ਲਾਈਨਿੰਗ ਤੇ ਲਗਾਉਣੀ ਹੈਗੀ ਆ।
अरे यार नहीं बारिश
पता नहीं क्या हुआ
चल एक काम कर, फिर मैं करूँगा।
कुछ ना हो जाए वो जाने ना।
ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਆ ਜਿਹੜੀ ਲਗਾ ਲੈਣੀ ਆ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਸਿੱਧਾ ਕਰ ਲੈਣਾ ਆ ਇੱਦਾਂ। ਫਿਰ ਇੱਕ ਸਿਲਾਈ ਅਸੀਂ ਇਹਦੇ ਉੱਪਰ ਲਗਾਉਣੀ ਆ। ਦੇਖੋ, ਇਹ ਫਿਰ ਸਾਡੀ ਜਿਹੜੀ ਆ ਵਿਦ ਲਾਈਨਿੰਗ ਜਿਹੜਾ ਨੈਕ ਆ ਸਾਡਾ ਅਟੈਚ ਹੋ ਜਾਣਾ।
ਮੇਰੀ ਮਾਂ ਬੜੀ ਦਾਦੀ।
ਇਹਦੇ ਵਿੱਚ ਬੁਕਰਮ ਦੀ ਬੁਕਰਮ ਵਾਲਾ ਨੈਕ ਵੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਸਾਡੇ ਕੋਲ ਨੈਕ ਛੋਟਾ ਸੀਗਾ ਤੇ ਅਸੀਂ ਇੱਦਾਂ ਹੀ ਇਹ ਅਟੈਚ ਕਰ ਦਿੱਤਾ। ਹੁਣ ਆਪਾਂ ਇੱਦਾਂ ਸਿਲਾਈ ਲਗਾਵਾਂਗੇ ਉੱਪਰ।
ਦੀਦੀ ਨੇ ਗਈ ਹੈ।
ਮੰਨਤ, ਤੂੰ ਮਾਂਬੂ ਮਾਂਬੂ ਲੈ ਫੜ, ਮੰਮਾ ਕੋਲੋਂ ਲੈ ਲਾ।
नहीं नहीं देखिए देखिए बहुत जल्दी।
ਨਹੀਂ, ਤੁਸੀਂ ਖਾਓ ਪਹਿਲਾਂ, ਤੁਸੀਂ ਖਾਓ।
ਖਾਂਸੀ ਦੇਖ ਲੈ ਕਿੱਦਾਂ ਆਉਂਦੀ ਆ।
ਨਹੀਂ, ਪਹਿਲਾਂ ਤੂੰ ਖਾ, ਪਹਿਲਾਂ ਤੂੰ ਖਾ।
ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਆ ਜਿਹੜੀ ਉਹ ਲਗਾਉਣੀ ਆ।
ਦੀਦੀ ਨੇ
ਹੂੰ ਦੇਖੋ,
ਮੈਂ ਕਹਿੰਦੀ ਸੁੱਚ ਬਾਹਰ।
ਇਸ ਤਰ੍ਹਾਂ ਨੈਕ ਜਿਹੜਾ ਸਾਡਾ ਅਟੈਚ ਹੋ ਜਾਂਦਾ ਆ, ਲਾਈਨਿੰਗ ਵੀ ਸਾਡੀ ਨਾਲ ਹੀ ਅਟੈਚ ਹੋ ਗਈ ਆ ਤੇ ਵਿੱਚ ਅਸੀਂ ਕੋਈ ਬੁਕਰਮ।
ਮੈਂ ਰੀਲ ਗਲਤੀ ਸੀ ਮੇਰੀ।